ਸਤਿ ਸ਼੍ਰੀ ਅਕਾਲ, N S live ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਪਾਕਿਸਤਾਨ ਦੀ ਜਿਹੜੇ ਤਣਾਅ ਪੈਦਾ ਹੋਇਆ ਹੈ, ਉਸ ਦਿਨ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸ਼ਾਮ ਚਾਰ ਵਜੇ ਪੂਰੇ ਪੰਜਾਬ ਦੇ ਵਿੱਚ ਹਵਾਈ ਹਮਲੇ ਸਮੇਂ ਸਮੇਂ ਇੱਕ ਸਾਇਰਨ ਮੌਕ ਡਰਿਲ ਕੀਤੀ ਜਾਏਗੀ ਤੇ ਉਸ ਵੇਲੇ ਮੀਡੀਆ ਸਾਥੀਆਂ ਨੂੰ ਇਹ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਅਜਿਹੀ ਗਤੀਵਿਧੀ ਨਾ ਕਰਨ ਜਿਹੜਾ ਕਿ ਹਵਾਈ ਹਮਲੇ ਦਾ ਕਾਰਨ ਬਣਨ ਅਤੇ ਇਸ ਦੇ ਨਾਲ ਹੀ ਕੋਈ ਇਸ ਤਰ੍ਹਾਂ ਦੀ ਖਬਰ ਨਾ ਚਲਾਉਣ ਜਿਸ ਦੇ ਨਾਲ ਤਣਾਅ ਪੈਦਾ ਹੋਵੇ। ਇਸ ਦੇ ਨਾਲ ਹੀ ਅਸੀਂ ਫਾਜ਼ਿਲਕਾ ਪੁਲਿਸ ਵੱਲੋਂ ਇੱਕ ਆਮ ਜਨਤਾ ਨੂੰ ਮਹੱਤਵਪੂਰਨ ਜਾਣਕਾਰੀ ਲਈ ਕੁਝ ਨੰਬਰ ਜਾਰੀ ਕੀਤੇ ਗਏ ਆ। ਜੇ ਕਿਸੇ ਵੀ ਆਮ ਜਨਤਾ ਨੂੰ ਜਾਂ ਕਿਸੇ ਵੀ ਇਸ ਦੇ ਨਾਲ ਮੁਤਲਕ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਸੀਂ ਫਾਜ਼ਿਲਕਾ ਪੁਲਿਸ ਦੇ ਕੰਟਰੋਲ ਰੂਮ ਤੇ ਤੁਸੀਂ ਇਸ ਦੀ ਜਾਣਕਾਰੀ ਦੇ ਸਕਦੇ ਹੋ। ਕੰਟਰੋਲ ਰੂਮ ਦਾ ਨੰਬਰ ਹੈ ਜੀ ਪਚਾਸੀ ਪੰਜ ਸੌ ਅਠਾਸੀ ਜ਼ੀਰੋ ਜ਼ੀਰੋ ਨੌਂ ਸੌ। ਇਹ ਨੰਬਰ ਅਸੀਂ ਇੱਕ ਵਾਰੀ ਫੇਰ ਤੁਹਾਨੂੰ ਨੋਟ ਕਰਵਾ ਰਹੇ ਹਾਂ, ਪਚਾਸੀ ਪੰਜ ਸੌ ਅਠਾਸੀ ਜ਼ੀਰੋ ਜ਼ੀਰੋ ਨੌਂ ਸੌ। ਇਸ ਦੇ ਨਾਲ ਹੀ ਜੀ ਤੁਸੀਂ ਲੈਂਡਲਾਈਨ ਨੰਬਰ ਵੀ ਨੋਟ ਕਰੋ। ਨੰਬਰ ਹੈ ਜ਼ੀਰੋ ਇੱਕ ਛੇ ਅਠੱਤੀ, ਜਿਹੜਾ ਕਿ ਫਾਜ਼ਿਲਕਾ ਦਾ ਕੋਡ ਹੈ, ਜ਼ੀਰੋ ਇੱਕ ਛੇ ਅਠੱਤੀ ਛੱਬੀ ਅਠਾਈ ਜ਼ੀਰੋ ਜ਼ੀਰੋ, ਜ਼ੀਰੋ ਇੱਕ ਛੇ ਅਠੱਤੀ ਛੱਬੀ ਅਠਾਈ ਜ਼ੀਰੋ ਜ਼ੀਰੋ। ਇਸ ਦੇ ਨਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਪੂਰੇ ਪੰਜਾਬ ਦੇ ਵਿੱਚ ਰਾਤੀ ਦਸ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਬਲੈਕ ਆਊਟ ਹੋਏਗਾ। ਪ੍ਰਸ਼ਾਸਨ ਵੱਲੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਾਰੇ ਇਸ ਦੌਰਾਨ, ਬਲੈਕ ਆਊਟ ਦੇ ਦੌਰਾਨ ਆਪਣਾ ਪੂਰਨ ਸਾਨੂੰ ਸਹਿਯੋਗ ਦਿੱਤਾ ਜਾਵੇ ਤਾਂ ਕਿ ਇੱਕ ਦੂਸਰੇ ਨੂੰ ਤੁਸੀਂ ਜਾਗਰੂਕ ਵੀ ਕਰੋ ਕਿ ਕੋਈ ਮੋਬਾਈਲ ਦੀ ਲਾਈਟ ਜਾਂ ਕਿਸੇ ਪ੍ਰਕਾਰ ਦੀ ਲਾਈਟ, ਜਨਰੇਟਰ, ਇਨਵਰਟਰ, ਕਿਸੇ ਤਰ੍ਹਾਂ ਦੀ ਵੀ ਲਾਈਟ ਨਾ ਜਗਾਈ ਜਾਏ ਤੇ ਪੈਨਿਕ ਹੋਣ ਦੀ ਵੀ ਕੋਈ ਜ਼ਰੂਰਤ ਨਹੀਂ ਹੈ। ਸਗੋਂ ਇੱਕ ਦੂਸਰੇ ਨੂੰ ਤੁਸੀਂ ਜਾਗਰੂਕ ਕਰਨ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਕਰੋ। ਧੰਨਵਾਦ।